ਦਾ ਸਮਾਨ ਜੇ ਤੁਸੀਂ ਲੈ ਕੇ ਜਾਣਾ ਘਰ ਦੇ ਵਿੱਚ, ਨਵਾਂ ਘਰ ਬਣਾਉਣ ਲੱਗੇ ਆ ਜਾਂ ਤੁਹਾਡੇ ਜਿਵੇਂ ਪੁਰਾਣਾ ਘਰ ਸੀਗਾ ਉਹਨੂੰ ਮੰਨ ਲਾ ਮੋਡੀਫਾਈ ਕਰਨ ਲੱਗਿਆ, ਤਾਂ ਵੀ ਤੁਹਾਨੂੰ ਇਹ ਤੁਹਾਡੀ ਵੀਡੀਓ ਕੰਮ ਦੀ ਆ। ਤੇ ਤੁਸੀਂ ਪਲੱਗ, ਸੁੱਚਾਂ, ਪੱਖੇ, ਹੋਰ ਲਟਰਨ ਪਟਰਨ ਬਹੁਤ ਜਾਇਜ਼ ਰੇਟ ਤੇ ਮਿਲ ਜਾਣਾ ਬਰਨਾਲੇ ਦੇ ਵਿੱਚੋਂ। ਮਾੜਾ ਜਿਹਾ ਬਾਈ ਦੱਸੋਗੇ ਮੈਨੂੰ ਇਹਦਾ ਕੀ ਹਿਸਾਬ ਕਿਤਾਬ ਆ?
ਆਪਣੇ ਕੋਲ ਹੀ ਹਰ ਤਰ੍ਹਾਂ ਦੀ, ਹਰ ਵਾਰ ਦੀ ਤਰ੍ਹਾਂ GM company ਸੁੱਚ ਹੁੰਦੀ ਹੈ, ਕੋਈ ਲੋਕਲ ਦੇਸੀ ਬ੍ਰਾਂਡ ਦੀ ਵੀ 10 ਰੁਪਏ ਵਾਲੀ, 12 ਰੁਪਏ ਵਾਲੀ ਸੁੱਚ, 18 ਰੁਪਏ ਹੋਲਸੇਲ ਰੇਟ ਸੁੱਚ ਦਾ, 55 ਰੁਪਏ ਪਲੱਗ ਹੈ।
ਜੀ ਜੀ ਜੀ
ਰੇਟ ਕੰਨੀ ਨਹੀਂ, ਆਪਾਂ ਕੁਆਲਿਟੀ ਕੰਨੀ ਜਾਂਦੇ। ਕਾਪਰ ਦਾ ਸਮਾਨ ਹੋਊ, ਬ੍ਰਾਂਡਡ ਇੰਟਰਨੈਸ਼ਨਲ ਬ੍ਰਾਂਡ ਹੈ, ਕੱਲਾ GM company ਦਾ।
ਜੀ
ਐਵੇਂ ਜਿਵੇਂ ਸਾਡੇ ਕੋਲ ਗੋਲਡ ਮੈਡਲ ਕੰਪਨੀ ਹੈ, ਉਹਦੇ ਵੀ ਰੇਟ ਐਜ਼ it ਰੱਖੇ ਹੋਏ ਨੇ। ਜਿਹੜੇ ਹੋਲਸੇਲ ਰੇਟ ਆ ਬਾਕੀ ਸਮਾਨਾਂ ਚੋਂ ਲੈਸ ਉਵੇਂ ਕਰਕੇ ਦਿੰਦੇ ਆ। ਤਾਰ ਹੈ ਸਾਡੇ ਕੋਲ RB light company ਦੀ, ਫਿਨੋਲੈਕਸ ਕੰਪਨੀ ਦੀ ਤੇ GM ਦੀ। ਦੇਸੀ ਫੇਸੀ ਕੋਈ ਸਮਾਨ ਨਹੀਂ ਹੋਊਗਾ।
ਜੀ। ਤੇ ਰੇਟ ਦੀ ਗਾਰੰਟੀ ਬਾਈ ਦੀ ਫੁੱਲ ਆ, ਅਸੀਂ ਜ਼ਿੰਮੇਵਾਰੀ ਲੈਂਦੇ ਆ।
ਰੇਟ ਦੀ ਗਾਰੰਟੀ ਪਹਿਲਾਂ ਹੋਊ ਸਾਡੀ,
ਜੇ ਤੁਸੀਂ ਇੱਥੋਂ ਸਮਾਨ ਖਰੀਦੋਗੇ ਨਾ ਤਾਂ ਫੁੱਲ ਲਾਈਫ ਟਾਈਮ ਦੀ ਇਹਨਾਂ ਦੀ ਗਾਰੰਟੀ ਬਾਈ ਦਿੰਦਾ।
ਲਾਈਫ ਟਾਈਮ ਦੀ, piece to piece,
ਜਿੱਦੇ ਜਿੱਦੇ ਕੋਈ ਖਰਾਬ, ਇਹਨਾਂ ਚੋਂ ਕੋਈ ਖਰਾਬ ਪਲੱਗ ਖਰਾਬ ਹੋ ਜਾਂਦਾ ਜਾਂ ਸੁੱਚ ਖਰਾਬ ਹੁੰਦੀ ਆ, ਬਾਈ ਹੁਣਾਂ ਕੋਲੇ ਰੱਖ ਜਾਣੀ ਆ, ਤਾਂ ਉਸੇ ਵੇਲੇ ਤੁਹਾਨੂੰ ਇਹ ਸੁੱਚ ਆ ਜਾਂ ਪਲੱਗ ਆ ਨਵਾਂ ਮਿਲ ਜਾਣਾ।
ਪੀਸ ਟੂ ਪੀਸ, ਨਾਲ ਦੀ ਨਾਲ।
ਹਾਂ, ਪੀਸ ਟੂ ਪੀਸ ਵਾਪਸ ਨਾਲ ਦੀ ਨਾਲ। ਜੇ ਤੁਹਾਨੂੰ ਬਲਮ ਚਾਹੀਦਾ ਭਾਈ ਕਿੰਨੇ ਦਾ? 9 ਵਾਟ ਦਾ
ਬੱਲਬ ਆਪਣਾ 9 ਵਾਟ ਦਾ ਕੰਪਨੀ ਦੇ ਉਵੇਂ ਜਿਵੇਂ ਪਹਿਲਾਂ ਵਾਂਗੂ 40 ਰੁਪਏ ਦਾ ਹੀ,
40 ਰੁਪਏ ਦਾ। ਜੇ ਤੁਸੀਂ ਟੂਬ ਵਾਲੀ ਫੱਟੀ ਮੰਨ ਲਾ ਉਹ ਲੈਣੀ ਹੈਗੀ ਆ,
ਉਹ ਪਹਿਲਾਂ 120 ਦੀ ਸੀ, ਹੁਣ 100 ਰੁਪਏ ਦੀ ਕਰਤੀ।
ਉਹ ਪਹਿਲਾਂ 120 ਦੀ ਸੀ, ਹੁਣ 100 ਰੁਪਏ ਦੀ,
20 ਵਾਟ ਦੀ 1 ਸਾਲ ਦੀ ਗਾਰੰਟੀ ਨਾਲ 100 ਰੁਪਏ ਦੀ ਫੱਟੀ।
100 ਰੁਪਏ ਦੀ ਫੱਟੀ ਕਰਤੀ ਹੈ ਜੀ।